ਬਈ ਆ ਜਿਹੜਾ ਡੌਗੀ ਆ ਨਾ, ਆਹ ਡੌਗੀ ਆ ਬੈਠਾ, ਅੱਜ ਵੇਖੋ ਕੰਨ ਕਿਵੇਂ ਡਿੱਗੇ ਆ, ਚੀਂ ਚੀਂ ਕਰੀ ਜਾਂਦਾ ਮੈਂ ਦਿੰਦਾ। ਪਤੰਦਰ ਜਦੋਂ ਘਰੇ ਜਾਈਦਾ ਸੀ ਅੱਗੇ ਐਂ ਸ਼ੇਰ ਬਣ ਜਾਂਦਾ ਸੀਗਾ, ਕੰਨ ਖੜੇ ਰੱਖਦਾ ਸੀ, ਲੱਤਾਂ ਨੂੰ ਆਉਂਦਾ ਸੀ। ਤੇ ਹੁਣ ਹੁਣ ਭਾਵੇਂ ਦੀ ਜਿਵੇਂ ਮਰਜ਼ੀ ਕੋਲੇ ਬੈਠਾ ਰਿਹਾ, ਹੁਣ ਜਮਾਂ ਨਹੀਂ ਬੋਲਦਾ।
ਘਰੇ ਸ਼ੇਰ ਬਣਦਾ ਸੀ,
ਹੁਣ ਚੱਕੀ ਜਾਂਦੇ ਨਾ, ਚੂੰ ਚੂੰ ਕਰੀ ਜਾਂਦਾ।
ਸ਼ੇਰ ਬਣਦਾ ਸੀ ਘਰੇ।
ਸ਼ੇਰ ਬਣਦਾ ਸੀ ਘਰੇ, ਉਹ ਕਹਿੰਦੇ ਹੁੰਦੇ ਨਾ ਘਰੇ ਤਾਂ ਸ਼- ਕੁੱਤਾ ਵੀ ਸ਼ੇਰ ਹੁੰਦਾ, ਉਹ ਗੱਲ ਸੀ ਇਹਦੀ। ਤੇ ਹੁਣ ਕੰਨ ਥੱਲੇ ਡਿੱਗੇ ਆ ਹੈਂ, ਤੇ ਐਂ ਚੁੱਪ ਕਰਕੇ ਬੈਠਾ ਰਹਿੰਦਾ, ਬਿਟਰ ਬਿਟਰ ਝਾਕੀ ਜਾਂਦਾ ਰਹਿੰਦਾ। ਤੇ ਅੱਗੇ ਭੈਣ ਦਾ ਬਾਹਰ 'ਚ ਵੀ ਆਵਾਜ਼ ਮਾਰਦੇ ਸੀ, ਉਹਦੀ ਬਹੂ ਬਹੂ ਲੱਗ ਜਾਂਦੇ, ਲੱਤ ਫੜਨ ਤੀਕਰ ਜਾਂਦਾ ਸੀਗਾ ਭੈਣ ਦਾ, ਐਡਾ ਗੰਦਾ ਕਤੀੜ ਸੀਗਾ। ਤੇ ਹੁਣ ਐਂ ਲੱਗਦਾ ਜਿਵੇਂ ਇਹਦੇ ਨਾਲ ਦਾ ਕੋਈ ਸਿਆਣਾ ਕੁੱਤਾ ਹੀ ਨਹੀਂ ਹੁੰਦਾ। ਦੇਖ ਇਹ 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 ਹੁਣ ਪੈ, ਹੁਣ ਬੋਲ, ਹੁਣ ਨਹੀਂ ਪੈਂਦਾ ਇੱਥੇ ਬੈਠੇ ਨੂੰ ਓਏ ਪੈ। ਹੁਣ ਵੇਖ ਘਰ ਨੂੰ ਭੱਜਣ ਨੂੰ ਜੀ ਕਰਦਾ। ਘਰੇ ਜਾ ਕੇ ਫੇਰ ਇਹਨੇ ਸ਼ੇਰ ਹੀ ਬਣ ਜਾਣਾ। ਆਹ ਘਰ ਆ ਇਹਨਾਂ ਦਾ, ਤੇ ਇੱਥੇ ਹੁਣ ਚੂੰ ਚੂੰ ਕਰਦਾ ਵੀ ਮੈਨੂੰ ਕੁੱਟਣ ਨਾ। ਤੇ ਘਰੇ ਜਾ ਕੇ ਕਹੂਗਾ ਮੈਂ ਨਹੀਂ ਛੱਡਣੇ ਅੱਜ, ਵਾ ਮਾਰ ਹੀ ਦੇਣੇ ਆ, ਵੱਢ ਹੀ ਦੇਣੇ ਆ ਇੱਦਾਂ ਦੀਆਂ। ਹੁਣ ਬੈ, ਹੁਣ ਕਿਵੇਂ ਰੋਣਾ ਏ? ਇੱਧਰ ਝਾਕ, ਇੱਧਰ ਝਾਕ, ਪੈਂਦਾ ਨਹੀਂ ਹੁਣ, ਕੀ ਗੱਲ ਆ? ਹਾਂ ਠੰਡ ਲੱਗਦੀ ਆ। ਓ ਓ ਉਦੋਂ ਤਾਂ ਸਾਲਾ ਲੱਤ ਫੜਦਾ ਹੁੰਦਾ ਹੁਣ। ਹਾਂ ਉਹ ਨਹੀਂ, ਉਹਦੇ ਲੱਤ ਫੜਦਾ ਹੁੰਦਾ ਸੀ। ਓ ਹੁਣ ਕਿਵੇਂ ਚੀਕਦਾ? ਖੁੱਲ੍ਹਾ ਤਾਂ ਤੈਨੂੰ ਛੱਡ ਦੇਣਾ ਸੀਗਾ, ਬਾਹਰ ਗੱਲ ਕਰ, ਤੂੰ ਉਹੀ ਆ, ਚੇਤੇ ਕਰਿਆ ਕਰ ਆਪਦੀ ਗੱਲ। ਘਰੇ ਕਹਿੰਦੀ ਲੱਤ ਫੜਨ ਤੀਕਰ ਜਾਂਦਾ ਹੁੰਦਾ ਸੀ, ਪਤਾ ਨਾ। ਹੁਣ ਵੇਖ ਖੜਿਆ। ਇਹ ਓ ਠੰਡ ਲੱਗਦੀ ਆ, ਭੁੱਖ ਲੱਗੀ ਆ, ਰੋਟੀ ਨਹੀਂ ਪਈ ਹੈਂ, ਰੋਟੀ ਖਾਣੀ ਆ। ਭੈਣ ਚੋ ਕੁੱਤਾ ਲੈ ਮਾੜਾ ਮਾੜਾ ਭੌ- ਐ, ਐ ਵਾਸੀਆਂ ਆਉਂਦੀਆਂ ਹੁਣ ਬਿਨਾਂ ਰੋਟੀ ਤੋਂ। ਆ ਕੀ ਆ?
ਬਸ।
ਲੈ ਵੇਖੀ ਵੇਖੀ ਝਾਕਦਾ ਲੈ। ਹੁਣ ਹੁਣ ਕੰਨ ਕੁੰਨ ਕਿੱਧਰ ਗਏ? ਹੁਣ ਨਹੀਂ ਖੜੇ ਕਰਦਾ ਕੰਨ ਓਏ। ਲੈ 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 ਹੁਣ ਇਹਨੂੰ ਆਇਆ ਵੀ ਮੈਨੂੰ ਖੁੱਲਣਗੇ ਅੱਜ। ਦੋ ਬੈਠੇ ਆ ਇੱਧਰ, ਇੱਕ ਆ ਬੈਠਾ ਵੱਡਾ, ਇੱਕ ਆ ਬੈਠਾ ਵੱਡਾ। ਇਹਨੂੰ ਆਇਆ ਵੀ ਹੁਣ ਮੈਨੂੰ ਖੁੱਲਣਗੇ, ਕੁੱਤੇ ਨੂੰ ਕੁੱਤੇ ਪੈਣਗੇ।
ਓਏ
ਆਇਆ ਆ ਵੇਖ ਮੂੰਹ ਟੱਟਦਾ ਹੁਣ। ਮੂੰਹ ਟੱਡੀ ਕਿਵੇਂ ਟੱਟਦਾ ਸੀ ਅੱਗੇ ਓਏ?
ਬੱਸ ਕਰ ਹੁਣ ਤੂੰ, ਪਹਿਲਾਂ ਵਾਲੀ ਬਣਾ ਪਾ ਦੀ ਗੱਲੀ, ਇਹ ਰਹਿਣ ਦੇ।
ਟੱਟ ਲਾ ਮੂੰਹ। ਇਹਨੂੰ ਨਾ ਕੁੱਤਾ ਪੈਂਦਾ, ਇਹਨੂੰ ਰੋਜ਼ ਇਹਦੀ ਲੱਤ ਫੜਨ ਤਿੱਕਰ ਜਾਂਦਾ ਤੇ ਅੱਜ ਇਹਨੂੰ ਵਰਾਉਂਦਾ। ਵੇਖੀ ਆਪਦੀਆਂ ਰੋਟੀਆਂ ਆਪ ਤਾਂ ਖਾਂਦਾ ਨਹੀਂ, ਕਹਿੰਦਾ ਮੈਂ ਇਹਨੂੰ ਪਾਉਣਾ ਯਾਰ, ਮੈਨੂੰ ਨਾ ਵੱਡੇ ਨੇ ਇਹਨੂੰ ਵਰਾਉਂਦਾ। ਵੇਖੀ ਕੁੱਤੇ ਨੂੰ ਰੋਟੀਆਂ ਪਾਉਣ ਲੱਗ ਗਿਆ ਅੱਜ, ਕਹਿੰਦਾ ਇਹਨੂੰ ਵਰਾ ਕੇ ਵੇਖਦੇ ਆ ਵੀ ਮੈਨੂੰ ਨਾ ਪਵੇ। ਉਹ ਹੈਗਾ ਜੀ ਬ੍ਰਦਰ ਬ੍ਰਦਰ।
ਓਏ ਹੱਥ ਮਾਰ ਸਿਰ ਤੇ ਓਏ, ਫੇਰ ਨਹੀਂ ਪੈਂਦਾ। ਉਹਨੂੰ ਰੋਂਦਾ ਵੀ ਮੇਰੀ ਲੱਤ ਲੁੱਤ ਨਾ ਫੜ ਲੇ। ਪਤੰਦਰਾ ਐ ਮਾਰੀ ਜਾਂਦਾ ਵਿਚਾਰੇ ਦੇ, ਚੱਜ ਨਾਲ ਪਾ। ਕਹਿੰਦਾ ਕਹਿੰਦਾ ਦੇਸੀ ਘਿਓ ਦੇ ਪਰੌਂਠੇ ਲਾ ਕੇ ਦਿੰਦੀ ਆ ਮੇਰੀ ਮੰਮੀ। ਮੈਂ ਆਹੋ, ਕਹਿੰਦਾ ਮੈਂ ਕੁੱਤੇ ਨੂੰ ਪਾਉਣੇ ਆ। ਮੈਂ ਅੱਛਾ, ਮੈਂ ਪਤੰਦਰਾ ਤੈਨੂੰ ਤਾਂ ਮਿਲਦੇ ਨੀ ਕੁੱਤੇ ਆ ਤੇ ਦੇਸੀ ਘਿਓ ਦੇ ਲਿਆਉਣਾ ਹੈ। ਮਨਾਇਆ ਤੇ ਭਰਾ ਨੂੰ
ਹਾਲੇ ਗੰਦੇ ਆ।
ਮਨਾਇਆ, ਹੁਣ ਨਹੀਂ ਪੈਂਦਾ ਤੈਨੂੰ।
ਉਹ ਤਾਂ ਵਧੀਆ ਪਈ ਸੀ ਰੋਟੀ ਕੱਲ੍ਹ ਦੀ, ਉਹ ਪਾਈ ਉਹਨੂੰ।